ਪੰਜਾਬ ਨੰਬਰ ਦਾ ਟਰੈਕਟਰ ਹੈ ਜੀ, ਫਸਟ ਪਾਰਟੀ ਦੇ ਨਾਮ ਹੈ ਜੀ।
ਠੀਕ ਹੈ ਜੀ। ਓਕੇ।
ਇਹ ਲਗਭਗ 8 ਤੋਂ ਲੈ ਕੇ 850, 900, 800-900 ਘੰਟਾ ਚੱਲਿਆ ਹੋਇਆ ਜੀ।
ਹਾਂਜੀ, ਠੀਕ।
ਇਹ 90 ਹਾਰਸ ਪਾਵਰ ਆ ਗਿਆ ਜੀ, 2015 ਮਾਡਲ ਹੈ ਜੀ।
ਹਾਂਜੀ, ਸਾਨੂੰ ਜਹਾਜ਼ ਵਰਗਾ ਟਰੈਕਟਰ ਆ ਦੇਖ, ਮੈਂ ਕਹਿੰਦਾ ਸਭ ਤੋਂ ਵੱਡਾ ਟਰੈਕਟਰ ਇਹੀ ਹੈ ਨਾ ਜੀ ਹੁਣ।
ਦਿਖਾ ਦਿਓ ਸਾਰਾ ਟਰੈਕਟਰ ਜੀ। ਹਾਂ ਜੀ ਹਾਂ, ਸਭ ਤੋਂ ਵੱਡਾ ਇਹ ਹੈ ਜੀ ਆਪਣੇ ਕੋਲੇ। ਹਾਂ,
ਮਿੱਤਰੋ, ਅੱਜ ਫੇਰ ਪਹੁੰਚ ਗਏ ਆਪਾਂ ਸ਼ਹਿਰ ਬਰਨਾਲੇ ਦੀ ਬਿਲਕੁਲ ਬੁੱਕਲ ਦੇ ਵਿੱਚ ਪੈ ਜਾਂਦਾ ਕਸਬਾ ਹੰਡਿਆਇਆ। ਹੰਡਿਆਇਆ ਕਿਸੇ ਜਾਣ ਪਹਿਚਾਣ ਦਾ ਮੁਥਾਜ ਨਹੀਂ, ਕਿਉਂਕਿ ਇੱਥੇ ਦਾ ਸਟੈਂਡਰਡ ਚੌਂਕ ਬੜਾ ਮਸ਼ਹੂਰ ਹੈ, ਇੱਥੋਂ ਦਾ ਸਟੇਸ਼ਨ ਬੜਾ ਮਸ਼ਹੂਰ ਹੈ। ਅੱਜ ਕੱਲ੍ਹ ਇੱਥੇ ਨਾ ਇੱਕ ਜਿਵੇਂ ਬਰਨਾਲੇ ਤੋਂ ਬਠਿੰਡਾ ਰੋਡ ਦੇ ਉੱਪਰ ਜਿਹੜਾ ਮਾਲ ਬਣਿਆ ਹੋਇਆ, ਉਹ ਵੀ ਬੜਾ ਮਸ਼ਹੂਰ ਹੈ। ਸੋ ਇਹ ਸਾਰੀਆਂ ਚੀਜ਼ਾਂ ਕਰਕੇ ਹੀ ਜਿਹੜਾ ਅੱਜ ਕੱਲ੍ਹ ਹੰਡਿਆਇਆ ਬੜਾ ਫੇਮਸ ਹੈ। ਪਰ ਇਸ ਨੂੰ ਚਾਰ ਚੰਨ ਲਾਉਣ ਦੇ ਵਿੱਚ ਹੋਰ ਸਾਡੇ ਬੜੇ ਸੱਜਣ ਨੇ, ਜਿਨ੍ਹਾਂ ਦੇ ਵਿੱਚੋਂ ਅੱਜ ਸਾਡੇ ਨਾਲ ਹੋਣਗੇ ਸਾਡੇ ਜੱਗੀ ਬਾਬਾ ਜੀ। ਬਾਬਾ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਜੀ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ, ਮਾਲਕ ਦੀ ਕਿਰਪਾ ਜੀ। ਪਹਿਲਾਂ ਤਾਂ ਸਭ ਨੂੰ ਤੁਹਾਨੂੰ ਜੀ ਆਇਆਂ ਨੂੰ ਜੀ, ਤੇ video ਦੇਖਣ ਵਾਲਿਆਂ ਨੂੰ ਬਹੁਤ ਬਹੁਤ।
Thank you Baba ji, thank you
ਸਭ ਤੋਂ ਵੱਡੀ ਗੱਲ ਤਾਂ ਇੱਥੇ ਆਏ ਆ ਜੀ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਦੇ ਚਰਨ ਪਏ ਹੋਏ ਆ।
ਸਤਿ ਸ੍ਰੀ ਅਕਾਲ ਜੀ।
ਇੱਥੇ ਚਾਰ ਗੁਰੂ ਘਰ ਇਤਿਹਾਸਕ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਅੜੀਸਰ ਸਾਹਿਬ ਆਉਂਦਾ ਹੈਗਾ। ਹੁਣ ਸਟੈਂਡਰਡ ਟਰੈਕਟਰ ਇੱਥੋਂ ਆਪਣਾ ਸਾਰੀ 1.5 ਕਿਲੋਮੀਟਰ ਤੇ ਫੈਕਟਰੀ ਹੈ, ਜਿੱਥੇ standard tractor, standard combine, Balkar combine, Punisher combine, ਉਹ ਸਾਰੀਆਂ ਇੱਥੇ ਹੀ ਬਣਦੀਆਂ ਜੀ।
ਠੀਕ ਹੈ ਜੀ। ਹਾਂਜੀ ਜੀ, ਠੀਕ ਹੈ ਜੀ।
ਹਾਂ ਜੀ, ਉਹ ਸਾਰੀਆਂ ਇੱਥੋਂ ਐ ਮੰਨੋ ਵੀ 2 ਕਿਲੋਮੀਟਰ ਦੇ ਵਿੱਚ ਆ ਜਾਂਦਾ ਸਾਰਾ ਕੁਝ।
ਵਿੱਚ ਆ ਜਾਂਦੀਆਂ ਨੇ ਨੇੜੇ ਆਪਾਂ ਨੂੰ ਸਟੇਸ਼ਨ।
ਹਾਂਜੀ, ਨੇੜੇ ਰੇਲਵੇ ਸਟੇਸ਼ਨ ਬਹੁਤ ਵੱਡਾ ਬਣਿਆ ਹੋਇਆ ਜੀ, ਇੱਥੇ ਆ ਜਾਂਦਾ ਜੀ।
ਹਾਂਜੀ
ਇੱਥੇ ਬਹੁਤ ਮਸ਼ਹੂਰ ਤੇ ਪੁਰਾਣਾ ਦੁਰਗਾ ਮਾਈ ਸਰ ਮੰਦਿਰ ਹੈ ਜੀ, ਜਿੱਥੇ ਮੇਲਾ ਲੱਗਦਾ 6 ਮਹੀਨਿਆਂ ਬਾਅਦ, ਉਹ ਵੀ ਇੱਥੋਂ ਮੰਨ ਕੇ ਚੱਲੋ 1 ਕਿਲੋਮੀਟਰ ਤੇ ਹੀ ਹੈ ਜੀ।
ਜੀ, 1 ਕਿਲੋਮੀਟਰ ਹੈ ਜੀ ਆਪਣੇ ਘਰ ਤੋਂ, ਹਨਾ?
ਹਾਂ ਜੀ, ਹਾਂਜੀ ਹਾਂ।
ਤੇ
ਆਹ ਵੱਡੇ ਹਾਈਵੇ ਰੋਡ ਤੋਂ, ਹਾਈਵੇ ਤੋਂ ਬਸ ਐ ਮੰਨੋ ਵੀ ਆਪਣਾ ਕਿਲੋਮੀਟਰ ਤੇ ਘਰ ਹੈ ਜੀ ਬਸ।
ਹਾਂਜੀ, ਕਿਲੋਮੀਟਰ ਦੇ ਘਰ ਹੈ, ਜਾਣੀ ਕਿ ਲੱਭਣ ਦੇ ਇੱਥੇ ਆਪਣੀ ਰਿਹਾਇਸ਼ ਆ।
ਹਾਂਜੀ, ਇੱਥੇ ਹੀ ਆਪਣੀ ਰਿਹਾਇਸ਼ ਹੈ ਜੀ।
ਤੇ ਸੱਜਣੋ, ਤੁਹਾਨੂੰ ਦੱਸ ਦਿਆਂ ਨਾ, ਬਾਬਾ ਜੀ ਟਰੈਕਟਰਾਂ ਦੇ ਕਾਰੋਬਾਰ ਦੇ ਨਾਲ ਜੁੜੇ ਹੋਏ ਨੇ।
ਹਾਂਜੀ ਹਾਂ,
ਤੇ ਕਿੰਨੇ ਸਮੇਂ ਤੋਂ ਆਪਾਂ ਇਹ ਕਰਦੇ ਹਾਂ ਜੀ ਕਾਰੋਬਾਰ?
ਇਹ ਲਗਭਗ ਜੀ 15 ਸਾਲਾਂ ਤੋਂ ਜੀ, ਤੇ 15 ਹੀ ਟਰੈਕਟਰ ਨੇ ਜੀ ਆਪਣੇ ਕੋਲ।
15 ਸਾਲ ਤੋਂ। 15 ਹੀ ਟਰੈਕਟਰ ਨੇ।
ਹਾਂਜੀ,
ਲੈ ਮਿੱਤਰੋ, ਅੱਜ ਤੇ ਤੁਹਾਨੂੰ ਟਰੈਕਟਰ ਦਿਖਾਉਣੇ ਆ। ਸ਼ੁਰੂਆਤ ਆਪਾਂ ਇੱਥੋਂ ਕਰਦੇ, ਕਿੱਧਰੋਂ ਕਰੀਏ ਜੀ?
ਇੱਧਰੋਂ ਹੀ ਕਰ ਲਓ ਜੀ, ਐਂ ਚੱਲਾਂਗੇ।
ਇੱਥੋਂ ਕਰਦੇ ਆ। ਸਵਰਾਜ 855, ਇਹ ਕਿੰਨਾ ਮਾਡਲ ਹੈ ਜੀ?
ਇਹ ਹੈਗਾ ਜੀ 2018 ਮਾਡਲ ਹੈ ਜੀ, ਤੇ ਨਾਲ ਦੇ ਚਾਰੇ ਟਾਇਰ ਨੇ ਜੀ ਇਹਦੇ।
ਹਾਂਜੀ ਜੀ, ਟਾਇਰ ਚਾਰੇ ਨਾਲ ਦੇ, ਨੰਬਰ ਇਹਦਾ ਪੰਜਾਬ ਦੀ ਹੋਊ।
ਆਹ ਦੇਖੋ ਜੀ ਲੱਗੀ ਹੋਈ।
ਹਾਂ, ਪਲੇਟ ਆ ਲੱਗੀ ਪਈ ਹੈ ਹਨਾ। ਤੇ ਇੱਕ ਖੋਲ ਕੇ ਦਿਖਾ ਦਈਏ ਜੀ ਨੂੰ ਆਪਾਂ ਧਰਮੀ।
ਹਾਂਜੀ ਹਾਂ, ਹਾਂਜੀ ਹਾਂ, ਲਓ।
ਬਾਹਰੋਂ ਦਾ ਟਰੈਕਟਰ ਜਿਹੜੇ ਬਹੁਤ ਚੰਗੇ, ਆਪਾਂ ਵਿੱਚੋਂ ਵੀ ਚੈੱਕ ਕਰਾਂਗੇ, ਬਾਕੀ ਚੰਗੇ ਨੇ ਜੀ ਹਨਾ। ਦੇਖੋ ਟਰੈਕਟਰ ਦੀ ਸਫਾਈ ਕਿੰਨੀ ਆ। ਤੇ ਇਹ ਹੈਗਾ ਜੀ ਆਪਣਾ 18 ਮਾਡਲ।
ਹਾਂਜੀ ਹਾਂ, 2018 ਮਾਡਲ ਹੈ ਜੀ, ਇਹਦੇ ਚਾਰੇ ਟਾਇਰ ਨਾਲ ਦੇ ਆ ਜੀ।
ਤੇ ਇਹਦੀ ਡਿਮਾਂਡ ਕੀ ਹੈ ਜੀ ਟਰੈਕਟਰ ਦੀ?
ਇਹਦੀ ਡਿਮਾਂਡ ਹੈਗੀ ਹੈ ਜੀ 5,65,000 ਰੁਪਈਆ ਜੀ।
5,65,000। ਇਹ ਚੱਲਿਆ ਕਿੰਨਾ ਕੁ ਹੋਣਾ ਹੋਊ?
ਇਹ ਮੰਨ ਕੇ ਚੱਲੋ ਵੀ ਚੱਲਿਆ ਵਾ, ਇੱਕ ਮਿੰਟ ਆਪਾਂ ਦੇਖ ਹੀ ਲੈਂਦੇ ਹਾਂ ਜੀ। ਇਹ 2200 ਘੰਟਾ ਚੱਲਿਆ ਵਾ ਜੀ।
ਲੈ ਮਿੱਤਰੋ, 2200 ਘੰਟਾ ਚੱਲਿਆ ਹੋਇਆ, ਜਮਾਂ ਹੀ ਪੂਰਾ ਹੀ ਘੈਂਟ ਟਰੈਕਟਰ ਕਹਿ ਸਕਦੇ ਹਾਂ ਨਾ ਜੀ।
ਹਾਂਜੀ,
ਜੇ ਕਿਸੇ ਸੱਜਣ ਨੇ ਖਰੀਦਣਾ ਤਾਂ ਹੰਡਿਆਏ ਦੇ ਵਿੱਚ ਆ ਜਿਓ, ਤੁਹਾਨੂੰ ਲੋਕੇਸ਼ਨ ਵੀ ਦੱਸ ਦਾਂਗੇ ਦੁਬਾਰਾ। ਤੇ ਜਿਹੜਾ ਇਹ ਪ੍ਰੀਤ ਖੜਾ ਜੀ,
ਇਹ ਪ੍ਰੀਤ ਹੈਗਾ ਜੀ, 2020 ਮਾਡਲ ਆ ਗਿਆ ਜੀ ਇਹ।
2020 ਮਾਡਲ ਹੈ ਜੀ।
ਹਾਂਜੀ ਹਾਂ, ਕੰਡੀਸ਼ਨ ਸਾਰਾ ਓਰੀਜਨਲ ਟਰੈਕਟਰ ਹੈ ਜੀ।
ਕੰਡੀਸ਼ਨ ਤਾਂ ਸਾਰੀ ਓਰੀਜਨਲ ਹੋਊਗਾ ਜੀ।
ਨਾਲ ਦੇ ਟਾਇਰ ਨੇ ਜੀ ਇਹਦੇ 80 ਪੈਸੇ, BKT company ਦੇ ਟਾਇਰ ਨੇਗੇ ਜੀ।
ਠੀਕ ਹੈ ਜੀ। ਹਾਂਜੀ
ਤੇ ਪੰਜਾਬ ਦਾ ਨੰਬਰ ਹੈ ਜੀ ਇਹਦੇ।
ਜੀ।
ਤੇ ਆਹ ਇਹਦੇ ਜੀ 3 ਸਪੀਡ ਵਾਲਾ ਗੇਅਰ ਆ ਗਿਆ।
ਅੱਛਾ, 3 ਸਪੀਡ ਵਾਲਾ।
ਹਾਂਜੀ ਹਾਂ, ਇਹ ਟੌਪ ਮਾਡਲ ਹੈ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ ਜੀ।
ਹਾਂਜੀ
ਤੇ ਰਿਵਰਸ PTO ਆ ਗਿਆ ਜੀ, ਪਾਵਰ ਸਟੀਅਰਿੰਗ ਆ ਗਿਆ ਜੀ।
ਜੀ। ਓਕੇ, ਠੀਕ ਹੈ ਜੀ।
ਇਹ 'ਚ ਸਾਰੇ ਫੰਕਸ਼ਨ ਨੇ ਜੀ।
ਤੇ ਇਹਦੀ ਡਿਮਾਂਡ ਕੀ ਹੈ ਜੀ ਟਰੈਕਟਰ ਦੀ?
ਹਾਂਜੀ ਹਾਂ, ਇਹਦੀ ਡਿਮਾਂਡ ਬਹੁਤ ਜਾਇਜ਼ ਰੱਖੀ ਵੀ ਹੈ ਜੀ, 4,55,000 ਰੁਪਈਆ।
ਸਿਰਫ?
ਹਾਂਜੀ।
ਲੈ ਮਿੱਤਰੋ, 20 ਮਾਡਲ ਹੈ, 4,55,000 ਡਿਮਾਂਡ ਆ, ਮਾਣ ਤਾਣ ਵੀ ਆਪਾਂ ਕਰ ਦਾਂਗੇ, ਹੈ ਨਾ ਜੀ?
ਹਾਂਜੀ ਹਾਂ, ਜ਼ਰੂਰ ਜੀ ਜ਼ਰੂਰ।
ਤੇ ਜਿਹੜਾ ਇੱਕ ਕੁਬੋਟਾ ਖੜਾ ਜੀ?
ਇਹ ਕੁਬੋਟਾ ਜੀ 2022 ਮਾਡਲ ਹੈ ਜੀ।
ਹਾਂਜੀ।
ਆਹ ਦੇਖੋ, ਇਹਦੇ ਪਲੇਟ ਵੀ ਲੱਗੀ ਹੈ ਜੀ। 22 ਦੇ 6ਵੇਂ ਮਹੀਨੇ ਦਾ ਜੀ।
ਠੀਕ ਹੈ ਜੀ।
ਤੇ ਨਾਲ ਦੀ ਟਾਇਰ ਨੇ ਜੀ ਇਹਦੇ ਤਾਂ, ਹੁਣ ਤੁਹਾਨੂੰ ਪਤਾ ਹੀ ਹੈ ਜੀ, 22 ਮਾਡਲ ਦੇ ਤਾਂ ਨਾਲ ਦੀ ਹੋਣਗੇ ਜੀ।
ਹਾਂਜੀ ਹਾਂਜੀ।
ਤੇ ਉਦੋਂ ਬਾਅਦ ਇਹ ਪੰਜਾਬ ਨੰਬਰ ਦਾ ਟਰੈਕਟਰ ਹੈ ਜੀ, ਫਸਟ ਪਾਰਟੀ ਦੇ ਨਾਮ ਹੈ ਜੀ।
ਠੀਕ ਹੈ ਜੀ। ਓਕੇ।
ਇਹ ਲਗਭਗ 8 ਤੋਂ ਲੈ ਕੇ 850, 900, 800-900 ਘੰਟਾ ਚੱਲਿਆ ਪਿਆ ਜੀ।
ਹਾਂਜੀ, ਠੀਕ ਹੈ ਜੀ।
ਆਹ ਦੇਖੋ ਜੀ ਵਿੱਚ ਇਹਦਾ ਡਿਮਾਂਡ ਹੈਗੀ 7,75,000 ਰੁਪਈਆ ਜੀ।
ਬਣ ਕਿੰਨੇ ਦਾ ਜਾਊਗਾ ਇਹ? ਓਕੇ, ਲੈ ਮਿੱਤਰੋ, 7,75,000 ਰੁਪਏ ਡਿਮਾਂਡ ਹੈ ਤੇ ਕੰਡੀਸ਼ਨ 24-25 ਵਰਗੀ ਆ, ਹੈ ਨਾ ਜੀ?
ਹਾਂਜੀ ਹਾਂ, ਬਿਲਕੁਲ ਨਵਾਂ ਟਰੈਕਟਰ ਹੈ ਜੀ ਇਹ, ਜਾਣੀ ਕਿ ਸਭ ਤੋਂ ਵੱਡਾ ਮਾਡਲ ਹੈ ਇਹਨਾਂ ਦਾ 5502, ਤੇ ਤਿੰਨ ਸਪੀਡਾਂ ਦੇ ਵਿੱਚ ਆ ਜਾਂਦਾ ਜੀ ਇਹ।
ਝਰੀਟ ਵੀ ਨਹੀਂ ਕਿਸੇ ਪਾਸੇ। ਠੀਕ ਹੈ ਜੀ। 3 ਸਪੀਡ 'ਚ ਆ ਜਾਂਦਾ ਇਹ।
ਹਾਂਜੀ ਹਾਂ, 5502 3 ਸਪੀਡ ਜੀ।
ਹਾਂਜੀ, ਓਕੇ। ਤੇ ਜਿਹੜਾ ਇਧਰਲੇ ਪਾਸੇ ਖੜਾ ਜੀ ਅਰਜਨ ਨੋਵੋ 605?
ਇਹ ਆ ਗਿਆ ਜੀ, ਬਠਿੰਡਾ ਨੰਬਰ ਹੈ ਜੀ, ਫਸਟ ਪਾਰਟੀ ਦੇ ਨਾਂ ਹੈ।
ਠੀਕ ਹੈ ਜੀ।
ਮਾਡਲ ਹੈਗਾ ਜੀ ਇਹ 2022।
ਠੀਕ ਹੈ ਜੀ।
ਇਹ 550 600 ਘੰਟਾ ਚੱਲਿਆ ਹੋਇਆ ਟਰੈਕਟਰ ਹੈ ਜੀ।
ਸਿਰਫ?
ਹਾਂਜੀ, ਨਾਲ ਦੇ ਟਾਇਰ ਨੇ ਜੀ, ਸਾਰੀ ਕੰਡੀਸ਼ਨ ਓਰੀਜਨਲ ਹੈ ਜੀ।
ਓਕੇ।
ਤੇ ਟੌਪ ਵਾਲਾ ਮਾਡਲ ਹੈ ਜੀ ਇਹ।
ਮੈਂ ਨਾ ਜੀ ਅਕਸਰ ਕਹਿਣਾ ਹੁੰਦਾ ਵੀ ਕੱਲੀ ਹਾਰ ਦੀ ਕਮੀ ਹੈ, ਕੰਡੀਸ਼ਨ ਤਾਂ ਜਮੀ ਨਵੀਂ ਆ, ਹਨਾ?
ਹਾਂਜੀ ਹਾਂ, ਆਹ ਦੇਖੋ,
ਤੇ ਬਿਲਕੁਲ ਹੀ ਇਹਦੇ ਉੱਪਰ ਢੁਕਦੀ ਆ,
ਆਹ ਦੇਖੋ,
ਜਮੀ ਨਵਾਂ ਧਰਮ ਹੈ ਹਨਾ?
ਆਹ ਦੇਖੋ ਜੀ, ਇੱਧਰੋਂ ਕਿਸੇ ਵੀ ਨਟ ਨੂੰ, 10 ਨੰਬਰ ਦੇ ਨਟ ਨੂੰ ਵੀ ਚਾਬੀ ਲੱਗੀ ਹੋਵੇ, ਆਪਣੀ ਜ਼ਿੰਮੇਵਾਰੀ ਹੈ।
ਸਹੀ ਗੱਲ ਆ।
ਨਾਲ ਦੇ ਟਾਇਰ ਨੇ ਜੀ ਚਾਰੇ ਇਹਦੇ 90 ਪੈਸੇ।
ਇਹ ਤਾਂ ਸਾਂਭਾ ਹੀ ਵਾਲਾ ਹੋਇਆ ਜੀ, ਹਨਾ? ਜਿਹੜੇ ਸੱਜਣ ਨੇ ਲੈਤਾ ਹੋਊ, ਕੱਪੜੇ ਮਾਰਿਆ ਹੋਊ ਇਹਦੇ ਉੱਪਰ, ਤੇ ਇਹ ਕਹਿ ਸਕਦੇ ਆ।
ਹਾਂਜੀ ਹਾਂ, ਹਾਂਜੀ ਹਾਂ,
ਓਕੇ। ਤੇ ਜਿਹੜਾ ਉਹ ਖੜਾ ਜੀ ਉਧਰ ਸੋਨਾਲੀਕਾ ਵਰਲਡ ਟਰੈਕ 60 ਦਾ?
ਉਹ ਇੱਧਰ ਆ ਜਾਓ ਜੀ। ਉਦੋਂ ਬਾਅਦ ਇਹ ਬਾਲ ਟਰੈਕ 60 ਆ ਗਿਆ ਜੀ।
ਹਾਂਜੀ।
ਇਹ ਪੰਜਾਬ ਨੰਬਰ ਹੈ ਜੀ,
ਮਾਡਲ ਇਹ ਕਿੰਨਾ ਜਾਂਦਾ ਹੈ?
2021 ਮਾਡਲ ਹੈ ਜੀ।
21 ਮਾਡਲ ਹੈ। ਓਕੇ।
ਇਹ ਚੇਂਜਰ ਦੇ ਵਿੱਚ ਆ ਗਿਆ ਜੀ, ਕਰਾਰੋ ਗੇਅਰ 'ਚ ਆ ਗਿਆ ਜੀ।
ਹਾਂਜੀ, ਠੀਕ ਹੈ ਜੀ।
ਚਾਰੇ ਟਾਇਰ ਨਾਲ ਦੇ ਆ ਜੀ, ਚਾਰੇ ਟਾਇਰ ਨਾਲ ਦੇ ਆ ਜੀ।
ਚਾਰ ਟਾਇਰ ਨਾਲ ਦੇ ਨੇ।
ਪੰਜਾਬ ਨੰਬਰ, 2021 ਮਾਡਲ, 8,10,000 ਰੁਪਈਆ ਰੇਟ ਹੈ ਜੀ ਇਹਦਾ, 4x4 ਜੀ।
ਇਹਦਾ ਰੇਟ ਆ। ਠੀਕ ਹੈ ਜੀ। ਤੇ ਜਿਹੜਾ ਆਹ ਖੜਾ ਜੀ 90 ਹਾਰਸ ਪਾਵਰ ਵਾਲਾ?
ਇਹ 90 ਹਾਰਸ ਪਾਵਰ ਆ ਗਿਆ ਜੀ, 2015 ਮਾਡਲ ਹੈ ਜੀ।
ਹਾਂਜੀ, ਸਾਨੂੰ ਜਹਾਜ਼ ਵਰਗਾ ਟਰੈਕਟਰ ਆ, ਦੇਖ।
ਦਿਖਾ ਦਿਓ ਸਾਰਾ ਟਰੈਕਟਰ ਜੀ। ਹਾਂ ਜੀ ਹਾਂ, ਸਭ ਤੋਂ ਵੱਡਾ ਇਹ ਹੈ ਜੀ ਆਪਣੇ ਕੋਲੇ।
ਮੈਂ ਕਹਿੰਦਾ ਸਭ ਤੋਂ ਵੱਡਾ ਟਰੈਕਟਰ ਇਹੀ ਹੈ ਨਾ ਜੀ ਹੁਣ।
ਹਾਂ, ਆ ਪਿੱਛੋਂ ਵੀ ਦਿਖਾ ਦਿਓ ਜੀ ਫੰਸ।
ਤੇ ਆ ਦੇਖੋ, ਟਾਇਰ ਵੀ ਇਹ ਤਾਂ ਕਮੈਨ ਵਾਲੀ ਹੋਣਗੇ ਜੀ ਲਗਭਗ।
ਇਹਦੇ ਟਾਇਰ ਦੁਬਾਰੇ ਦੇ ਨਹੀਂ ਇਹ।
ਠੀਕ ਹੈ ਜੀ, ਦੁਬਾਰਾ ਦੇ ਟਾਇਰ ਨੇ ਇਹਦੇ।
ਹਾਂ, ਕਈ ਵਾਰੀ ਐਵੇਂ ਆਪਾਂ ਉਹ ਕਰ ਦਈਏ ਕਿਉਂ 2015 ਮਾਡਲ ਆਈ, ਦੇਖੋ ਤੁਹਾਨੂੰ ਵੀ ਪਤਾ ਹੈਗਾ।
ਹਾਂਜੀ ਹਾਂਜੀ, ਹੁੱਕ ਅੱਕ ਚੈੱਕ ਕਰਵਾ। ਠੀਕ ਹੈ ਜੀ।
ਤੇ ਆਲੂਆਂ ਦੀ ਖੇਤੀ 'ਚ ਚੱਲਿਆ ਹੋਇਆ ਟਰੈਕਟਰ ਹੈ ਜੀ ਇਹ।
ਠੀਕ ਆ।
ਆਹ ਕਨੋਪੀ ਜਿਹੜੀ ਕੰਪਨੀ ਦੀ ਨਾਲ ਦੀ ਹੈ ਜੀ।
ਅਸੀਂ ਕੰਪਨੀ ਦੀ ਆਈ ਹੈ ਜੀ।
ਹਾਂਜੀ ਹਾਂ, ਸਾਰੇ ਵੇਟ ਨਾਲ ਆਈ।
ਓਕੇ।
ਆਹ ਦੇਖੋ, ਸਾਰੀ ਅਸੈਸਰੀ ਜੋ ਕੰਪਨੀ ਦਿੰਦੀ ਹੈ, ਨਾਲ ਦੇ ਸੀਸੇ ਨੇ ਹਜੇ ਇਹਦੇ।
ਠੀਕ ਹੈ ਜੀ, ਜਿਹੜੇ ਉਹ ਸੀਸੇ ਲੱਗੇ ਹੋਏ ਆ ਸਾਈਡ ਕ੍ਰਾਸ।
ਹਾਂਜੀ ਹਾਂ, ਸਾਈਡ ਸੀਸੇ ਨਾਲ ਦੇ ਆ ਜੀ। ਇਹਦਾ ਰੇਟ ਬਹੁਤ ਵਾਜਬ ਰੱਖਿਆ ਬਈ।
ਠੀਕ। ਹਾਂਜੀ।
ਇਹ 2015 ਮਾਡਲ ਹੈ ਜੀ, ਫਸਟ ਪਾਰਟੀ ਦੇ ਨਾਂ ਹੈਗਾ। ਦੁਬਾਰੇ ਦੇ ਟਾਇਰ 80 85 ਪੈਸੇ ਨੇ ਜੀ।
ਬਿਲਕੁਲ ਜੀ।
ਇਹ ਚੱਲਿਆ ਹੋਇਆ ਹੋਊ ਲਗਭਗ 22-2300 ਘੰਟਾ ਜੀ। ਤੇ ਇਹਦੀ ਕੀਮਤ ਹੈਗੀ ਹੈ ਜੀ 8,45,000 ਰੁਪਏ।
8,45,000 ਦੇ ਵਿੱਚ। ਇਹ ਤਾਂ ਨਵਾਂ ਤਾਂ ਬੜਾ ਮਹਿੰਗਾ ਹੋਊ ਜੀ ਇਹ।
ਹਾਂਜੀ, ਨਵਾਂ ਤਾਂ 14 ਲੱਖ ਦਾ ਜੀ।
14-15 ਲੱਖ ਦਾ ਹੋਊਗਾ, ਮੈਂ ਸੋਚਿਆ ਨਾ, ਮੈਂ ਕਿਹਾ ਕਿਉਂਕਿ ਸਭ ਤੋਂ ਵੱਡੀ ਹਾਰਸ ਪਾਵਰ ਇਹੀ ਰਹੇਗੀ ਹਨਾ 90 ਦਾ।
ਹਾਂ, 14 15 ਲੱਖ ਦਾ ਹੋਊਗਾ। ਹਾਂਜੀ ਹਾਂ।
ਤੇ ਜਿਹੜਾ ਆ ਖੜਾ ਜੀ?
ਇਹ ਆ ਗਿਆ ਜੀ 54 5 ਜੀ। ਇਹਦੇ ਚਾਰੇ ਟਾਇਰ ਨਾਲ ਦੇ ਆ ਜੀ ਟਰੈਕਟਰ ਦੇ।
ਠੀਕ ਹੈ ਜੀ।
ਇਹ ਟਰੈਕਟਰ 65 ਹਾਰਸ ਪਾਵਰ ਚ ਆ ਜਾਂਦਾ ਜੀ।
65 ਹਾਰਸ ਪਾਵਰ ਚ।
ਹਾਂਜੀ, ਇਹ ਮੈਕੋ ਪੰਪ ਚ ਹੈ ਜੀ। ਹੁਣ ਤੁਹਾਨੂੰ ਪਤਾ ਵੀ CRD ਚ ਆਉਣ ਲੱਗ ਗਿਆ ਇਹ।
ਹਾਂ ਬਿਲਕੁਲ ਜੀ, ਸਿੰਪਲ ਚਾਹੇ
ਉਹਦੀ ਸ਼ੋਅ ਦਾ ਵੀ ਫਰਕ ਹੈ ਜੀ, ਉਹਦੇ ਇੰਜਣ ਦਾ ਵੀ ਫਰਕ ਹੈ।
ਹੈਗਾ ਜੀ।
ਇਹਦੀ ਡਿਮਾਂਡ ਵੱਧ ਹੈ ਜੀ। ਇਹ 2020 ਮਾਡਲ ਹੈ ਜੀ, ਫਸਟ ਪਾਰਟੀ ਦੇ ਨਾਮ ਹੈ ਜੀ।
ਠੀਕ ਹੈ ਜੀ।
ਟਰੈਕਟਰ ਦੀ ਜਿਹੜੀ ਕੀਮਤ ਹੈ ਸਿਰਫ 7,85,000 ਹੈ। ਇਹ ਚਾਰ ਸਪੀਡਾਂ 'ਚ ਆ ਗਿਆ ਜੀ, A B C D।
ਅੱਛਾ, 4 ਸਪੀਡ ਚ ਹੈ। ਧਰਮੇ ਤੇ ਸਾਫ ਵਾਲਾ, ਤੂੰ ਇਹਦੇ ਰਿਮ ਚੈੱਕ ਕਰ ਬਾਈ। ਐਂ ਕਰ, ਇਹ ਚਾਰ ਜੌਂਡੀਅਰ।
ਹਾਂਜੀ ਹਾਂ, ਡਬਲ PTO ਚ ਆ ਗਿਆ ਜੀ ਇਹ।
ਹਾਂਜੀ, ਆ ਪੈਰਦਾਨ ਚੈੱਕ ਕਰਵਾ ਦੇ। ਬਾਕੀ ਹੁਣ ਆਪਾਂ ਚਾਰ ਜੌਂਡੀਅਰ ਦਿਖਾਵਾਂਗੇ, ਚਾਰਾਂ ਦੇ ਪਹਿਲਾਂ ਪਿੱਛੋਂ ਦਿਖਾ ਦੇ ਸਾਰੇ ਹਨਾ। ਆ ਦੇ, ਇਹ ਵੀ ਕਿੰਨਾ ਸਾਫ ਆ ਦੇਖੋ। ਆ ਵੀ ਚੈੱਕ ਕਰਵਾ ਦੇ ਵੀ ਜਿਵੇਂ ਕਹਿੰਦੀ ਨਾ ਚੜ੍ਹਦੇ ਉਹ ਪ੍ਰੀਤ ਵੀ ਦਿਖਾਇਆ ਉਹ ਤੱਕ ਨਾ। ਬਸ ਸਾਰਿਆਂ ਦੀ ਕੰਡੀਸ਼ਨ ਪੂਰੀ ਘੈਂਟ ਆ ਹਨਾ। ਤੇ ਟਰੈਕਟਰਾਂ ਦੀ ਸਟਾਰਟਿੰਗ ਵੀ ਬਹੁਤ ਘੈਂਟ ਆ ਇਹਨਾਂ ਦੀ ਹਨਾ ਜੀ। ਤੇ ਆਹ ਦੇਖ ਲਾ ਸਾਰਾ ਓਰੀਜਨਲ।
ਆਹ ਦੇਖੋ ਜੀ, ਮੀਟਰ ਦਿਖਾ ਦਿਓ, 1216 ਘੰਟੇ ਚੱਲਿਆ ਵੇ।
ਹਾਂ, 1816 ਘੰਟੇ ਚੱਲਿਆ ਹੋਇਆ ਦੇਖ ਲਾ। ਜਿੰਨੇ ਟਰੈਕਟਰ ਇਹ ਅੱਗਿਓਂ ਸੋਹਣੇ ਨੇ ਨਾ, ਇੰਨੇ ਟਰੈਕਟਰ ਪਿੱਛੋਂ ਸੋਹਣੇ ਨੇ। ਤੁਸੀਂ ਸਾਰਿਆਂ ਨੂੰ ਚੈੱਕ ਕਰਵਾਓ।
ਆਹ ਟਰੈਕਟਰ ਆ ਗਿਆ ਜੀ 5210, ਇਹ ਟੌਪ ਤੇ ਵਿਕ ਰਿਹਾ, ਤੁਹਾਨੂੰ ਵੀ ਪਤਾ ਹੀ ਹੈ ਨਾ, ਕਿਉਂਕਿ ਇਹਦਾ ਜਿਹੜਾ ਡੀਜ਼ਲ ਖਰਚਾ ਕਹਿ ਰਹੇ ਆ ਜ਼ਿਮੀਂਦਾਰ ਭਰਾ
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਬਿਲਕੁਲ। ਦੇਖੋ ਤਾਂ।
ਵੀ ਬਹੁਤ ਘੱਟ ਹੈਗਾ। ਇਹ ਵੀ ਚਾਰ ਸਪੀਡਾਂ 'ਚ ਆ ਗਿਆ ਜੀ, ਟੌਪ ਮਾਡਲ 'ਚ ਆ ਗਿਆ ਜੀ।
ਠੀਕ ਹੈ ਜੀ।
ਇਹਦੇ ਡਬਲ ਡਿਸਟ੍ਰੀਬਿਊਟਰ ਆ ਗਿਆ ਜੀ।
ਹਾਂਜੀ।
ਔਰ ਇਹਦੇ ਵਿੱਚ ਵੱਡਾ ਫੰਕਸ਼ਨ ਇਹ ਹੈ ਵੀ ਇਹ ਰਿਵਰਸ PTO ਹੈ ਜੀ।
ਅੱਛਾ, ਰਿਵਰਸ ਵੀਡੀਓ ਚ ਹੈ, ਘੱਟ ਮਿਲਦਾ ਬਿਲਕੁਲ।
ਹਾਂ, ਰਿਵਰਸ PTO ਘੱਟ ਮਿਲਦਾ ਜੀ ਟਰੈਕਟਰ, ਡਬਲ PTO ਵੱਧ ਮਿਲਦਾ ਹੈਗਾ। ਤੇ ਰਿਵਰਸ PTO ਹੈ ਜੀ, ਨਵਾਂ ਟਰੈਕਟਰ ਹੈ ਜੀ। ਜਿਹੜਾ ਇਹਦੇ ਨਾਲ ਬੰਪਰ ਦੇਵਾਂਗੇ ਉਹ ਡੀਜ਼ਲ ਟੈਂਕੀ ਵਾਲਾ ਹੈਗਾ ਜੀ।
ਠੀਕ ਹੈ ਜੀ। ਅੱਛਾ, ਡੀਜ਼ਲ ਟੈਂਕੀ ਵਾਲਾ ਬੰਪਰ ਦਵਾਂਗੇ।
ਹਾਂਜੀ ਹਾਂ,
ਧਰਮੇ ਰੇਡੀਏਟਰ ਦਿਖਾ ਪਹਿਲਾਂ ਤਾਂ ਤੁਸੀਂ ਵੀ ਜਮੀ ਜਿਵੇਂ ਨਵਾਂ ਨਹੀਂ ਲਵਾਇਆ ਹੁੰਦਾ ਜੀ ਹਨਾ, ਇਹ ਇੰਨਾ ਘੈਂਟ ਪਿਆ।
ਹਾਂਜੀ ਹਾਂ, ਟਰੈਕਟਰ ਹੀ ਨਵਾਂ ਜੀ, ਇਹਦਾ 300 ਤੋਂ ਅੰਦਰ ਚੱਲਿਆ ਹੋਇਆ।
ਹਾਂ, ਅੱਛਾ ਸਿਰਫ ਹੀ ਲੈ 300 ਦੇ ਤੋਂ ਘੱਟ ਘੰਟਾ ਚੱਲਿਆ ਹੋਇਆ।
ਹਾਂਜੀ ਹਾਂ,
ਆਹ ਦੇਖ ਸਾਰੇ ਬਿਲਕੁਲ।
ਹਾਂਜੀ ਹਾਂ, ਫਸਟ ਪਾਰਟੀ ਦੇ ਨਾਮ ਹੈ ਜੀ।
ਲੈ ਮਿੱਤਰੋ ਕਰੋ ਸੰਪਰਕ। ਸੀਟ ਤੋਂ ਹਾਲੇ ਤੱਕ ਜਿਵੇਂ ਕਿ ਲਿਫਾਫੇ ਵੀ ਨਹੀਂ ਉਤਰੇ ਹੋਏ ਹਨਾ ਜੀ।
ਹਾਂਜੀ ਹਾਂ, ਦੇਖ ਲਓ।
ਤੇ ਜਿਹੜਾ ਇੱਧਰਲੇ ਪਾਸੇ ਖੜਾ ਜੀ 5405, ਇਹਨੂੰ ਕਰ ਦਈਏ ਬੰਦ।
ਹਾਂਜੀ ਹਾਂ, ਇਹਨੂੰ ਕਰ ਦਿਓ। ਇਹ ਆ ਗਿਆ ਜੀ 2021 ਮਾਡਲ ਹੈ ਜੀ।
ਹਾਂਜੀ
ਇਹ ਫੁੱਲ ਟੌਪ 'ਚ ਆ ਜਾਂਦਾ ਜੀ।
ਜੀ।
ਇਹ ਸੈਕਰੋਮਿਕ ਗੇਅਰ ਆ ਗਿਆ ਵੀਰੇ ਇਹਦੇ।
ਜੇਡੀ ਲਿੰਕ ਆ ਗਿਆ ਜੀ।
ਠੀਕ ਹੈ ਜੀ।
ਇਹ ਆਪਣੇ ਕੋਲੇ ਦੋ ਜੌਂਡੀਅਰ ਨੇ ਜੀ 54 5, ਇਹ ਦੋਨੇ ਟੌਪ ਮਾਡਲ ਹੈ ਜੀ।
ਉਹ ਵੀ ਇਹਦੇ ਨਾਲ ਦੀ।
ਉਹ ਵੀ ਜੇਡੀ ਲਿੰਕ ਹੈ, ਇਹ ਵੀ ਮੰਨ ਕੇ ਚਲੋ ਸੈਕਰੋਮਿਕ ਗੇਅਰ ਆ, ਉਹ ਵੀ ਸੈਕਰੋਮਿਕ ਗੇਅਰ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਮਾਡਲ ਵੀ ਦੋਨਾਂ ਦੀ ਇੱਕ ਹੀ ਹੋਊਗਾ?
ਇਹ ਨਾ, ਉਹ 2020 ਹੈ ਜੀ, ਇਹ 2021 ਹੈ।
ਅੱਛਾ,
ਇਹਦੇ 'ਚ ਇਕੱਲਾ ਮਾਡਲ ਦਾ ਫਰਕ ਹੈ ਜੀ, 20 ਮਾਡਲ ਹੈ।
ਠੀਕ ਹੈ। ਇਹ 21 ਮਾਡਲ, ਉਹ 20 ਮਾਡਲ ਆ। ਓਕੇ,
ਬਾਕੀ ਇਹਦੇ ਵੀ ਚਾਰੇ ਟਾਇਰ ਨਾਲ ਦੇ, ਉਹਦੇ ਵੀ ਚਾਰੇ ਆ, ਉਨੀ ਵੇਟ ਇਹਦੇ ਆ, ਉਨੀ ਇਹਦੇ ਆ, ਜਿਹੜੇ ਮਰਜ਼ੀ ਲੈ ਸਕਦੇ ਹੋ।
ਠੀਕ ਹੈ ਜੀ।
ਇਹਦਾ ਰੇਟ ਹੈਗਾ ਜੀ 12,25,000 ਰੁਪਈਆ, ਉਹਦਾ 11.5 ਲੱਖ ਹੈ।
ਹਾਂਜੀ। ਲੈ ਮਿੱਤਰੋ, ਇਹਦਾ 12,25,000 ਤੇ ਇਹਦਾ ਹੈਗਾ 11.5 ਲੱਖ ਰੁਪਏ, ਨਾ ਜੀ? ਤੇ ਜਿਹੜਾ ਇੱਧਰ ਪ੍ਰੀਤ ਖੜਾ ਜੀ, ਆਹ
ਹਾਂਜੀ ਹਾਂ। ਇਹ ਆ ਗਿਆ ਵੀਰ ਜੀ 2021 ਮਾਡਲ, ਫਸਟ ਪਾਰਟੀ ਦੇ ਨਾਂ ਹੈ।
21 ਮਾਡਲ ਆ, ਫਸਟ ਪਾਰਟੀ ਦੇ ਨਾਮ ਹੈ। ਓਕੇ। ਤੇ ਧਰਮੇ ਟਾਇਰਾਂ ਦੀ ਕੰਡੀਸ਼ਨ ਦਿਖਾ ਦੇ, ਜਮੀ ਨਵਿਆਂ ਵਰਗੇ ਪਏ ਨੇ।
ਹਾਂਜੀ ਹਾਂ।
ਮੂਹਰਲੇ ਵੀ ਦਿਖਾ ਦੇ। 4 ਵੀਲ ਦੇ ਵਿੱਚ ਟਰੈਕਟਰ ਹੈ ਇਹ ਤੇ ਸਿਸਟਮ, ਕਨੋਪੀ ਸਾਰਾ ਕੁਝ ਇਸੇ ਤਰ੍ਹਾਂ ਲੱਗਿਆ ਲਗਾਇਆ ਮਿਲ ਜੂ। ਤੇ ਹਾਂ, ਕੰਡੀਸ਼ਨ ਦਾ ਇੰਨਾ ਘੈਂਟ ਆ ਵੀ ਮੇਰੇ ਹਿਸਾਬ ਨਾਲ ਜੇ ਕਿਸੇ ਨੂੰ 25 ਕਹਿ ਦਈਏ, ਅਗਲਾ ਬਿਨਾਂ ਕਾਪੀ ਦੇਖੇ ਤਾਂ ਵੀ ਮੰਨ ਜੂ।
ਹਾਂਜੀ, ਮੂਹਰੇ ਵੇਟ ਸਾਰੇ ਆ ਗਏ ਜੀ ਇਹਦੇ, ਸਾਰੀ ਅਸੈਸਰੀ ਨਾਲ ਆਈ ਇਹਦੇ। ਡੈਕ ਬਾਅਦ ਚ ਲੱਗਿਆ ਹੋਇਆ ਜੀ 20,000 ਦਾ, ਤੁਹਾਨੂੰ ਵੀ ਪਤਾ ਹੀ ਹੈ, ਦਿਖੀ ਜਾਂਦਾ ਹੈ।
ਇਸੇ ਤਰ੍ਹਾਂ ਹੀ ਨਵਾਂ ਗਿਆ। ਬਿਲਕੁਲ ਮਹਿੰਗਾਈ ਹੈ ਜੀ।
ਤੇ ਕਨੋਪੀ ਲੱਗੀ ਵੀ ਹੈ ਜੀ, ਮਗਰ ਵੇਟ ਆ ਗਏ ਜੀ, ਮੂਹਰੇ ਵੇਟ ਆ ਗਏ ਜੀ।
ਠੀਕ ਹੈ ਜੀ।
ਇਹ 3 ਸਪੀਡ ਚ ਆ ਗਿਆ ਜੀ, ABC gear ਚ ਆ ਗਿਆ, ਚੇਂਜਰ ਆ ਗਿਆ ਜੀ ਇਹਦੇ, ਸਾਰੇ ਫੰਕਸ਼ਨ ਨੇ ਜੀ ਇਹਦੇ ਚ।
3 ਸਪੀਡ 'ਚ। ਓਕੇ, ਠੀਕ ਹੈ ਜੀ। ਇਹਦੀ ਡਿਮਾਂਡ ਕੀ ਹੈ ਜੀ ਟਰੈਕਟਰ ਦੀ?
ਇਹਦਾ ਰੇਟ ਹੈਗਾ ਜੀ 7 ਲੱਖ ਤੇ 10,000 ਰੁਪਈਆ।
7 ਲੱਖ ਤੇ 10,000। ਪ੍ਰੀਤ ਹੈਗਾ ਇਹ 65 49।
ਇਹਦਾ 2 ਵੀਲ ਵਾਲੇ ਰੇਟ 'ਤੇ ਹੀ ਦੇ ਦਿਆਂਗੇ ਆਪਾਂ ਇਹਦਾ।
ਸਹੀ ਗੱਲ ਆ।
ਉਹ ਹੁਣ ਨੋਵਾ ਦਾ ਰੇਟ ਹੈ ਜੀ, ਉਹਦਾ 7,80,000 ਰੁਪਈਆ ਰੇਟ ਹੈ, ਇਹਦਾ 7 ਲੱਖ 10 ਹੈ।
ਹਾਂਜੀ, 7 ਲੱਖ 10,000 ਮਾਣ ਤਾਣ ਹੋਊ।
ਮਾਡਲ ਦਾ ਸਾਲ ਦਾ ਇੱਕ ਦੀ ਫਰਕ ਹੈ, ਉਹ 22 ਮਾਡਲ ਹੈ, 21 ਹੈ।
ਹਾਂ, ਇੱਕ ਸਾਲ ਦਾ ਫਰਕ ਹੈ।
ਉਹ 4x4 ਉਹਦੇ ਸਮਾਨ ਨਹੀਂ ਹੈਗਾ, ਨਾਲੇ ਆਮ ਸਮਾਨ ਹੈ।
ਦੇਖੋ, ਨਾਲੇ ਹੋਰ ਹੈ, ਇਹਦੇ ਨਾਲੋਂ ਸਮਾਂ ਸੋਹਣਾ ਬਹੁਤ ਘੈਂਟ ਉਹ ਲੱਗਦਾ ਹਨਾ ਜੀ?
ਹਾਂਜੀ ਹਾਂ, ਹਾਂਜੀ ਹਾਂ।
ਤੇ ਜਿਹੜਾ ਇਹ ਅਰਜਨ ਖੜਾ ਜੀ,
ਇਹ ਆ ਗਿਆ ਜੀ ਅਰਜਨ ਮੈਟ।
ਮੈਟ ਆ ਗਿਆ।
ਹਾਂਜੀ ਹਾਂ।
ਠੀਕ ਹੈ ਜੀ।
ਇਹਦੇ ਬਰਨਾਲੇ ਦਾ ਨੰਬਰ ਹੈ ਜੀ।
ਹਾਂਜੀ।
ਇਹਦੇ ਮਗਰਲੇ ਟਾਇਰ ਨਾਲ ਦੇ ਆ, ਮੂਹਰਲੇ ਦੁਬਾਰੇ ਪਏ ਵੇ ਜੀ। ਟਰੈਕਟਰ ਪੂਰਾ ਵਧੀਆ ਜੀ, ਵਾਹ ਕੇ ਆਪਦੀ ਤਸੱਲੀ ਕਰਕੇ ਗਾਹਕ ਲਿਜਾ ਸਕਦਾ ਹੈਗਾ ਜੀ।
ਠੀਕ ਹੈ ਜੀ।
ਇਹਦਾ ਰੇਟ ਹੈਗਾ ਜੀ 5.25 ਲੱਖ ਰੁਪਈਆ।
5.25 ਲੱਖ।
2016 ਮਾਡਲ ਹੈ, 16 ਚ ਹੀ ਬੰਦ ਹੋਇਆ ਜੀ ਇਹ।
ਠੀਕ ਹੈ ਜੀ। ਤੇ ਜਿਹੜਾ ਆ ਗਿਆ 855 ਜੀ?
ਇਹ ਟਰੈਕਟਰ ਆ ਗਿਆ ਜੀ 2011 ਮਾਡਲ ਹੈ ਜੀ, ਬਰਨਾਲਾ ਨੰਬਰ ਆ ਗਿਆ ਜੀ। ਇਹਦੇ ਟਾਇਰ ਮਗਰਲੇ ਆ ਜੀ, ਹੈ ਘੱਟ ਨੇਗੇ ਪਰ ਹੈ ਨਾਲ ਦੇ ਆ, ਅਗਲੇ ਦੁਬਾਰੇ ਪਏ ਆ।
ਠੀਕ ਹੈ ਜੀ।
ਕਿਰਲੋਸਕਰ ਇੰਜਣ ਆ ਜੀ ਇਹ।
ਕਿਰਲੋਸਕਰ ਇੰਜਨ ਚਾਹੇ ਕੰਡੀਸ਼ਨ ਦੇ ਓਰੀਜਨਲ ਹੈ ਸਾਰਾ ਜੀ?
ਹਾਂਜੀ, ਸਮਾਨ ਇਹਦਾ ਸਾਰਾ ਨਾਲ ਹੈ ਜੀ। ਹਾਂਜੀ ਹਾਂ, ਸਾਰਾ ਕਿਤੇ ਵੀ ਬੁਰਸ਼ ਲੱਗਿਆ ਹੋਵੇ ਆਪਣੀ ਜ਼ਿੰਮੇਵਾਰੀ।
ਉਦਾਂ ਇਹ ਚੱਲ ਚਲਾਵੇ ਤਾਂ ਕਿਵੇਂ ਹੋਊਗਾ?
ਇੱਕ ਨੰਬਰ ਜੀ, ਚਾਹੇ ਸਾਰੀ ਦਿਹਾੜੀ ਵਾਹ ਕੇ ਲੈ ਜਾਣ।
ਪੂਰਾ। ਠੀਕ ਹੈ ਜੀ। ਕੀ ਇਹਦੀ ਮਾਰਕੀਟ ਡਿਮਾਂਡ ਕੀ ਰਹੂ ਟਰੈਕਟਰ ਦੀ?
ਇਹ ਦੇ ਦਿਆਂਗੇ ਜੀ ਆਪਾਂ, ਮੁੱਲ ਕਿੰਨਾ ਕਰੀਏ, 3.5 ਲੱਖ ਦਾ ਦੇ ਦਿਆਂਗੇ ਜੀ। ਬਾਕੀ ਮੌਕੇ ਤੇ ਜਿਹੜਾ ਤੁਹਾਡਾ ਨਾਂ ਲੈ ਕੇ ਆਊਗਾ ਹੋਰ ਮਾਨਤਾਨ ਕਰ ਦਿਆਂਗੇ।
ਹਾਂਜੀ, ਠੀਕ ਹੈ। ਲੈ ਮਿੱਤਰੋ, ਨਾਲ ਲੈ ਦਿਓ, 5-4 ਹਜ਼ਾਰ ਤੁਹਾਡਾ ਹੋਰ ਫਾਇਦਾ ਹੋ ਜੂ। ਤੇ ਜਿਹੜਾ ਆ ਖੜਾ ਜੀ 75 ਵਾਹ ਟਰੈਕ ਦਾ ਸੋਨਾਲੀਕਾ।
ਹਾਂਜੀ ਹਾਂ। ਇਹ ਵਾਟਰੈਕ 75 ਜੀ, ਵਾਟਰੈਕ ਦੇ ਵਿੱਚ ਆ ਗਿਆ ਜੀ, 4 ਵੀਲ ਦੇ ਵਿੱਚ ਆ ਗਿਆ ਜੀ।
ਹਾਂਜੀ।
ਇਹਦੇ ਮੂਹਰਲੇ ਵੇਟ ਕੰਪਨੀ ਵੱਲੋਂ ਜਿੰਨੇ ਆਉਂਦੇ ਆ ਉਹ ਸਾਰੇ ਨਾਲ ਹੈ।
ਠੀਕ ਹੈ ਜੀ।
ਉਹ ਦੇਖੋ ਜੀ, ਕੰਪਨੀ ਦੀ ਕਨੋਪੀ ਹੈ ਜੀ ਇਹਦੇ ਨਾਲ।
ਬਿਲਕੁਲ ਜੀ।
ਬਰਨਾਲਾ ਨੰਬਰ ਆ ਗਿਆ ਜੀ।
ਠੀਕ ਹੈ ਜੀ।
ਇਹਦਾ ਮੁੱਲ ਹੈਗਾ ਜਿਹੜਾ ਜੀ 9,35,000 ਹੈ ਜੀ।
9,35,000।
75 ਹਾਰਸ ਪਾਵਰ ਚ ਆ ਗਿਆ ਜੀ, ਮੈਕੋ ਪੰਪ ਚ ਆ ਗਿਆ ਜੀ।
ਠੀਕ ਹੈ ਜੀ।
ਇਹ ਹੁਣ 75 ਵਾਲਾ ਜਿਹੜਾ ਅੱਜ ਜੇ ਟਰੈਕਟਰ ਲੈਣ ਜਾਈਏ, ਮੇਰੇ ਹਿਸਾਬ 'ਚ ਹਜੇ ਆਇਆ ਨਹੀਂ CRD ਦੇ ਇੰਜਣ ਵਿੱਚ, ਬੰਦ ਹੈਗਾ।
ਠੀਕ ਹੈ ਜੀ। ਹਾਂਜੀ ਹਾਂਜੀ,
ਤੇ ਊਂ ਨਵੇਂ ਤਾਂ ਇਹ ਮਹਿੰਗੇ ਬਹੁਤ ਨੇਗੇ। ਕੰਡੀਸ਼ਨ ਦੇਖੋ, ਬਿਲਕੁਲ ਨਵੀਂ ਹੈ ਟਰੈਕਟਰ ਦੀ, ਸਾਰੇ ਇਹਦੇ ਚ ਫੰਕਸ਼ਨ ਨੇ ਜੀ।
ਬਿਲਕੁਲ ਨਵੇਂ ਵਰਗਾ। ਧਰਮੇ ਪਿੱਛੋਂ ਵੀ ਦਿਖਾ ਕੇ ਆਇਆ ਟਰੈਕਟਰ ਨੂੰ। ਇੱਧਰ ਦੀ ਆ ਤੋਂ ਪਿੱਛੋਂ ਦਿਖਾਈ ਦੀ ਕੰਡੀਸ਼ਨ ਟਰੈਕਟਰ ਹੀ। ਤੁਸੀਂ ਇਹ ਲਾ ਲਾ ਵੀ ਸਾਰੀ ਕੰਡੀਸ਼ਨ ਦਾ ਓਰੀਜਨਲ ਵਾਲਾ, ਮਗਰਾੜਾ ਮਗਰੂੜਾਂ ਦਾ ਬੜਾ ਸਾਫ਼ ਟਰੈਕਟਰ ਹੈ। ਤੇ ਆਹ ਦੇ ਪਿੱਛੋਂ ਦਿਖਾ, ਹੁੱਕਾ ਹੱਕੂਮੀ ਪਈ ਹੈ ਜਿੰਨੇ ਵੀ ਕੰਪਨੀ ਚ ਆਉਂਦੀ ਆ। ਟਿਊਬਾਂ ਟਾਬਾਂ ਸਾਰੀਆਂ ਚੱਕਰਾਂ ਦੇ ਡਿਸਟ੍ਰੀਬਿਊਟਰ ਸਾਰੇ ਦਿਖਾ ਦੇ ਨਾ, ਲਿੰਕਾਂ ਜੈਕ ਸਾਰਾ ਕੁਝ ਓਕੇ ਆ ਪੂਰਾ ਟਰੈਕਟਰ ਦਾ।
ਤੋਂ ਵੱਧ ਕਰਾਂਗੇ।
ਲਗਭਗ ਆਪਾਂ ਸਾਰੇ ਟਰੈਕਟਰਾਂ ਦੇ ਉੱਪਰ ਲੋਨ ਹੋਈ ਜਾਊ ਹਨਾ ਜੀ?
ਸਾਰਿਆਂ ਤੇ ਲੋਨ ਹੋਊਗਾ ਜੀ, ਜਿਹੜੇ ਤੇ ਮਰਜ਼ੀ ਕਰਾ ਲੈਣ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਬਾਕੀ ਜੇ ਕਿਸ ਹੂੰ ਹਾਂਜੀ ਜੀ,
ਬਾਕੀ ਜਿਹੜਾ ਕੋਈ ਗਾਹਕ ਜੀ ਪੰਜਾਬ ਤੋਂ ਬਾਹਰ ਲੈਣ ਆਉਂਦਾ, ਉਹਦੀ ਆਪਾਂ NOC ਦੇ ਦਿਆਂਗੇ ਜੀ। ਜਿਹੜਾ ਪੰਜਾਬ ਦਾ ਪੰਜਾਬ 'ਚ ਖਰੀਦਣਾ ਚਾਹੁੰਦਾ, ਜਿਵੇਂ ਹੁਣ ਇੱਕ ਦੋ ਟਰੈਕਟਰ ਆਪਣੇ ਕੋਲੇ ਵਿੱਚ ਹਰਿਆਣਾ ਨੰਬਰ ਹੁੰਦੇ ਆ, ਉਹਦੇ 'ਚ ਕਈ ਜ਼ਿਮੀਂਦਾਰ ਇੱਛੁਕ ਇਹ ਹੁੰਦੇ ਆ ਵੀ ਆਪਣਾ ਲੋਕਲ ਹੀ ਨੰਬਰ ਹੋਵੇ, ਉਹਦੇ ਲਈ ਹੁੰਦੇ ਹੈਗੇ।
ਠੀਕ ਹੈ ਜੀ। ਹੂੰ
ਉਹਦੇ ਵਿੱਚ ਇਹ ਹੋ ਜਾਂਦਾ ਹੈਗਾ ਵੀ ਚਲੋ ਜਿਵੇਂ ਮੰਨ ਲਓ ਆਪਣੇ ਕੋਲ ਹਰਿਆਣਾ ਨੰਬਰ ਹੈ, ਤੁਸੀਂ ਲੈਣਾ ਚਾਹੁੰਦੇ ਹੋ ਵੀ ਸਾਡਾ ਬਰਨਾਲੇ ਦਾ ਨੰਬਰ ਲੱਗੇ, ਉਹ ਅਸੀਂ NOC ਲਿਆ ਦਿੰਦੇ ਆ, ਉਹ ਬਰਨਾਲੇ ਦਾ ਨੰਬਰ ਲੱਗ ਜਾਂਦਾ।
ਹਾਂਜੀ ਹਾਂਜੀ,
ਖਰਚਾ ਤਕਰੀਬਨ ਉਹਦੇ 'ਚ ਥੋੜ੍ਹਾ ਘਣਾ ਵੱਧ ਆਉਂਦਾ, ਉਹ ਜੀ ਐਡਜਸਟਮੈਂਟ ਹੋ ਜਾਂਦੀ ਹੈ।
ਬਿਲਕੁਲ ਜੀ, ਹੋ ਜਾਂਦੀ।
ਹਾਂਜੀ, 965800 0911 ਤੇ ਫੋਨ ਕਰਨ ਜੀ, ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।